ਵੱਡਾ ਮੇਲਾ ਕਰਾਉਂਦੇ
ਜਸ਼ਨ ਵੀਰੇ, ਇਹਨਾਂ ਚੋਂ ਕਿਹੜੀ ਟੀਮ ਜਿੱਤੂ ਆ?
ਜੇਤੂ ਟੀਮ ਦਿੱਤੂਪੁਰ ਜੱਟਾਂ ਜੀ। ਦੋ ਜੇਤੂ ਰੱਖ ਕੇ ਟਾਈਆਂ ਪਾ ਦੋ। ਮਹਿਕ ਸਾਡਾ ਛੋਟਾ ਸਰਪੰਚ ਆ, ਮਹਿਕ ਦਾ ਉੱਚੇ ਉੱਚੇ ਤੌਰ ਤੇ ਧੰਨਵਾਦ ਆ। ਪਹਿਲੀ ਰੇਡ ਕਹਿੰਦੇ ਹਰਿਆਣੇ
ਇਸ ਮੈਚ ਦਾ ਪਹਿਲਾ ਜੱਫਾ ਨਾਜਰ ਨਾਜਰ ਬਰਨ ਕੈਨੇਡਾ,
ਨਾਜਰ ਵਰਨ ਤੇ ਗੁਰਜੋਤ ਸਾਡਾ ਕੈਨੇਡਾ ਚਾਚਾ ਭਤੀਜਾ। ਬਬਲਾ ਜੀ, ਬਬਲਾ ਜੀ, ਬਬਲਾ ਜੀ, ਅਮਰੀਕਾ ਵਾਲਾ ਕਰਿਓ ਮੈਂ ਕਹਾਂਗੇ ਚੈੱਕ ਆ। ਪੈਂਦੀ ਰੇਡ ਕਹਿੰਦੇ ਖੇਡ ਮੈਦਾਨ ਦੇ ਵਿੱਚ ਅਰਸ਼ ਅਗਲੀ ਰੇਡ ਪਾਉਂਦਾ ਹੋਇਆ ਫਲਾਰਾ ਪਿੰਡ ਆ। ਮੁੰਡੇ ਦਾ ਕਹਿੰਦੇ ਰੇਡ ਪਾਉਣ ਦੇ ਲਈ ਆਪਣੀ ਟੀਮ ਵੱਲੋਂ ਵਧਿਆ ਹੋਇਆ। ਪੈਂਦੀ ਰੇਡ ਤੇ ਝਾੜੋਂ ਵੱਲੋਂ ਕਹਿੰਦੇ ਕਬੱਡੀ ਪਾ ਕੇ
ਆ ਜਿਹੜਾ ਦੋ ਸੌ ਦਾ ਪਹਿਲਾਂ ਜੱਫਾ ਲੱਗ ਗਿਆ ਜੀ, ਆ ਲੈ ਜਾਓ ਗੁਰਜੋਤ ਤੇ ਨਾਜਰ ਵਰਨ ਜੀ ਕੈਨੇਡਾ ਵਾਲਿਆਂ ਵੱਲੋਂ। ਮੈਨੂੰ ਲੱਗਦਾ ਝਾੜੂ ਵਾਲਿਆਂ ਨੇ ਲਾਇਆ ਜੱਫਾ, ਇਦਾਂ ਹੀ ਹੈ ਜਸ਼ਨ?
ਨਹੀਂ ਲੱਗਿਆ ਨਹੀਂ ਹਜੇ, ਹਜੇ ਵਾਪਸ ਲੱਗ ਗਿਆ।
ਓਕੇ ਓਕੇ ਓਕੇ,
ਓਕੇ, ਪੈਸੇ ਲੈ ਜਾਓ ਜੀ ਫਿਰ ਆਪਣੇ। ਬਹੁਤ ਬਹੁਤ ਧੰਨਵਾਦ ਆ।
ਹਾਂਜੀ, ਸਰਦਾਰ ਲਾਲ ਸਿੰਘ ਜੀ ਸਰਪੰਚ ਦੋਨੇ ਟੀਮਾਂ ਨੂੰ ਸੌ ਸੌ ਰੁਪਇਆ ਭੇਜਦੇ ਨੇ। ਸਰਦਾਰ ਲਾਲ ਸਿੰਘ ਜੀ ਸਰਪੰਚ Langroi.
ਲਾਲ ਸਿੰਘ ਜੀ ਸਰਪੰਚ ਦੋਨੋਂ ਟੀਮਾਂ ਦੇ ਵੱਡੇ ਮਾਣ ਆ। ਇਧਰ ਮਹਿਕ ਸਾਡਾ ਭਰਾ ਹੈ ਛੋਟਾ, ਬਹੁਤ ਵੱਡੇ ਪਿਆਰ ਜਿਹੜੇ ਆਪਣੇ ਵੱਡੇ ਭਰਾ ਲਈ ਪੁੱਜੇ ਕਰਦਾ। ਸਾਡੇ ਮਹਿਕ ਦਾ ਉੱਚੇ ਉੱਚੇ ਤੌਰ ਤੇ ਧੰਨਵਾਦ ਆ। ਸਾਡੇ ਸਰਪੰਚ ਸਾਹਿਬ ਦਾ ਪੁੱਤਰ ਆ, ਬਹੁਤ ਬਹੁਤ ਧੰਨਵਾਦ। ਆ ਪੈਂਦੀ ਰੇਡ ਲਵੀ ਕਹਿੰਦੇ ਵਾਪਸ ਆ ਗਿਆ ਆਪਣੀ ਟੀਮ ਦੇ ਲਈ। ਨਵੂ ਗਰੇਵਾਲਾ, ਜਸ਼ਨ ਗਰੇਵਾਲਾ, ਮਹਿਕ ਸਾਡਾ ਛੋਟਾ ਸਰਪੰਚ ਆ। ਆਸ਼ੀਸ਼ ਆਸ਼ੂ ਸ਼ਰਮਾ, ਮਹਿਕ ਸਾਡਾ ਛੋਟਾ ਸਰਪੰਚ ਆ, ਨਾਲ ਅਭਿਸ਼ੇਕ ਸ਼ਰਮਾ, ਉਹਨਾਂ ਦੇ ਉੱਚੇ ਉੱਚੇ ਤੌਰ ਤੇ ਧੰਨਵਾਦ। ਇੰਗਲੈਂਡ ਰਹਿੰਦਾ, ਉੱਚੇ ਉੱਚੇ ਤੌਰ ਤੇ ਧੰਨਵਾਦ ਆ। ਆ ਮੁੰਡੇ ਦਾ ਕਹਿੰਦੇ ਭੁੱਲਣ ਪਿੰਡ ਆ, ਇਹ ਅਮਨ ਖੱਤਰੀ ਆ ਭੁੱਲਣ ਵਾਲਾ, ਪਰ ਡਬਲ ਟੱਚ ਤੇ ਨੰਬਰ ਅਮਨ ਨੇ ਜੋੜਤਾ ਆਪਣੀ ਟੀਮ ਦੇ ਲਈ। ਅਗਲੀ ਕੌਡੀ ਤੇ ਬੋਲ ਅਮਰੀਕ ਦੇ।
ਅਗਲੀ ਕਬੱਡੀ ਫੇਰ ਦੇਖਾਂ ਵੀ ਨੌਜਵਾਨ ਖੇਡ ਦੇ ਮੈਦਾਨ ਵਿੱਚ ਲਸਾੜੇ ਵਾਲਾ ਖੇਡ ਦੇ ਮੈਦਾਨ ਵਿੱਚ ਪਾਉਣ ਲਈ ਇੱਕ ਪਾਸੇ ਝਾੜੋਂ ਵਾਲਾ, ਸੋਰੀ ਝਾੜੋਂ ਵਾਲਾ ਵਾਧਾ ਹੋਇਆ ਕੁਰਾੜੀ, ਕੁਰਾੜ ਦੇ ਚਾਰ ਜਾਫੀ ਨੇ। ਲਓ ਚਾਰ ਜਾਫੀ ਇਸ ਸਮੇਂ ਦੇਖਾਂ ਵੀ ਗੱਭਰੂ ਲਾ ਜੱਫਾ ਨੰਬਰ ਆਪਣੀ ਟੀਮ ਦੇ ਇਸੇ ਅੰਕ ਦਾ ਵਾਧਾ ਕਰਦਾ ਹੈ। ਆ ਜਿਹੜਾ ਜੱਫਾ ਲੱਗਿਆ ਜੀ ਤਿੰਨ ਸੌ ਲੈ ਜਾਓ ਫੜ ਕੇ ਇਧਰੋਂ ਮਾਇਆ ਤਿੰਨ ਸੌ ਦੀ ਨਾਲ ਦੀ ਨਾਲ ਫੜ ਲਿਓ ਇਧਰ, ਜਿੱਧਰ ਲਾਈਵ ਵਾਲਾ ਕੈਮਰਾ ਬਾਅਦ ਚ ਨਾ ਵੀਰ ਬਣ ਕੇ ਉਹ ਕਰਿਓ। ਨਾਲ ਦੀ ਨਾਲ ਪਹਿਲੇ ਜੱਫੇ ਦਾ ਤਿੰਨ ਸੌ ਸਾਡੇ ਕੋਲੇ ਆ, ਮਾਇਆ ਲੈ ਜਾਓ ਫੜ ਕੇ। ਚਾਰ ਜੱਫੀ ਨੇ। ਹੁਣ ਦੇਖਾਂ ਵੀ ਝਾੜੂ ਵਾਲਿਆ ਓਏ ਕਹਿੰਦੇ ਨਾਲ ਦੇ ਨੂੰ ਜੱਫਾ ਚਾਹੀਦਾ। ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫੇ ਤੇ ਮੁੱਕੜੀ ਐ। ਇਹ ਕਿਹੜੇ ਜਾਫੀ ਦਾ ਨਾਂ ਦੱਸੀ ਵੀਰੇ?
ਲਾਓ ਇਧਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਦੇਖ ਲਾਂਗੇ ਫੈਸਲੇ ਕਹਿੰਦੇ
ਜੋਗਿੰਦਰ ਜੋਗਿੰਦਰ ਕਰਾੜ ਦਾ ਤਿੰਨ ਸੌ ਦੇ ਸਾਥੀ ਕੋਲੇ ਪਹੁੰਚਦਾ ਕਰ ਦਿੱਤਾ ਜੀ। ਜੱਗੀ ਤੇ ਆਸਟ੍ਰੇਲੀਆ ਤੇ ਬਿੱਲੂ ਆਸਟ੍ਰੇਲੀਆ ਵੱਲੋਂ ਇੱਕ ਸੌ ਉਹ ਵੀ ਪਾਉਂਦਾ ਹੋਇਆ ਹੈ। ਧੰਨਵਾਦ ਹੈ।
ਜੱਗੀ ਆਸਟ੍ਰੇਲੀਆ, ਬਿੱਲੂ ਆਸਟ੍ਰੇਲੀਆ, ਬਹੁਤ ਬਹੁਤ ਧੰਨਵਾਦ ਹੈ ਸਾਡੇ ਲੱਖੇ ਨੰਬਰਦਾਰ ਦੇ ਪੁੱਤਰ ਨੇ, ਬਹੁਤ ਬਹੁਤ ਧੰਨਵਾਦ। ਉਧਰ ਮਨੀ ਸੰਧੂ, ਗਗਨ ਸੰਧੂ ਰਹਿੰਦੇ ਵਿੱਚ ਆਸਟ੍ਰੇਲੀਆ ਦੇ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਲਵੀ ਅਗਲੀ ਰੇਡ ਪਾਉਣ ਦੇ ਲਈ ਤਿਆਰ ਹੈ। ਸਾਡੇ ਲਾਲ ਸਰਪੰਚ ਦਾ, ਨਾਲ ਕਹਿੰਦੇ ਜੱਸੇ ਪ੍ਰਧਾਨ ਦਾ, ਨਾਲ ਕਹਿੰਦੇ ਗੁਰਪ੍ਰੀਤ ਸਾਡੇ ਖਜ਼ਾਨਚੀ ਦਾ, ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਆ। ਜਸਵੀਰ ਠੇਕੇਦਾਰ ਹੋਣੀ ਦੇਖ ਰਹੇ ਵੀ ਮੁੰਡਾ ਉਂਗਲ ਖੜੀ ਕਰਕੇ ਤੁਰਾਇਆ, ਨੰਬਰ ਦਾ ਵਾਅਦਾ ਕਰਦਾ ਹੋਇਆ ਆਸ਼ੀਸ਼ ਆਸ਼ੋ ਮਹਿਕ ਸਰਪੰਚ, ਨਾਲ ਕਹਿੰਦੇ ਅਭਿਸ਼ੇਕ ਸ਼ਰਮਾ ਯੂਕੇ ਵਾਲਾ।
ਜਸ਼ਨ ਇੱਕ ਮਿੰਟ ਵੀਰੇ, ਇੱਕ ਨਾ ਜਿਹੜਾ ਪਿਛਲਾ ਮੈਚ ਹੋਇਆ ਉੱਪਰੋਂ ਜਿਹੜਾ ਬਾਈ ਮਾਈਕ ਤੇ ਬੋਲਦਾ ਵੀਰਾ, ਉਹਨੇ ਨਾ ਦੋਨੋਂ ਟੀਮਾਂ ਦੇ ਦੋ ਵਾਰੀ ਸੌ ਸੌ ਬੋਲਿਆ ਜੀ। ਆਹ ਪਲੇਅਰ ਭੇਜ ਰਿਹਾ ਉੱਪਰੋਂ ਮਾਇਆ ਦੇ ਦਿਓ ਜੀ। ਪਿਛਲੇ ਮੈਚ ਦੇ ਵਿੱਚ ਦੋ ਵਾਰੀ ਸੌ ਸੌ ਰੁਪਿਆ ਬੋਲਿਆ ਉੱਪਰੋਂ ਵੀਰ ਨੇ। ਆਹ ਪਲੇਅਰ ਆ ਰਿਹਾ ਜੀ, ਉਹਦੀ ਮਾਇਆ ਦੇ ਦਿਓ ਪਿਛਲੇ ਮੈਚ ਦੀ। ਇਹ ਬੇਨਤੀ ਹੈ ਤੁਹਾਨੂੰ। ਬਹੁਤ ਤਕੜਾ ਮੈਚ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਹੈ। ਅਗਲੀਆਂ ਟੀਮਾਂ ਆਨੰਦਪੁਰ ਸਾਹਨੇਵਾਲ ਤੇ ਢੰਡੋਲੀ, ਇਹ ਲਾਗੇ ਲੱਗ ਜਾਣ ਵੀਰ ਜੀ, ਟੀਮਾਂ ਨੂੰ ਬੇਨਤੀ ਹੈ। ਸਾਹਮਣੇ ਚਾਰ ਜਾਫੀ ਨੇ ਕੁਰਾੜ ਪਿੰਡਾ ਜੋਗਿੰਦਰ ਵਰਗੇ। ਇਸ ਸਮੇਂ ਦੇਖਾਂ ਵੀ ਹਰਿਆਣੇ ਦੀ ਟੀਮ ਚੋਟੀ ਦੀ ਬਣ ਕੇ ਆਈ ਹੈ, ਪਰ ਕੀ ਇਸ਼ਾਰਾ ਤੇ ਨੰਬਰ ਇਸ ਸਮੇਂ ਧਾਵੀ ਦਾ। ਲੈ ਵੀ ਹੋਟਲ ਵਾਲੇ ਥੋੜਾ ਧਿਆਨ ਰੱਖ ਬਾਈ ਬਣ ਕੇ।
ਹੋਟਲ ਵਾਲੇ ਅੱਗੇ ਥੋੜਾ ਸਾਈਡ ਛੱਡ ਕੇ ਬਾਈ ਜੀ, ਕਿਉਂਕਿ ਬੱਚੇ ਨੇ ਥੋੜਾ ਸਾਈਡ ਛੱਡਦਾ ਕਰੋ, ਉਹਨਾਂ ਨੂੰ ਵੀ ਜ਼ਰੂਰ ਥੋੜਾ ਸਾਈਡ ਉਹਨਾਂ ਦੀ ਵੀ ਕਲੀਅਰ ਰੱਖੀਏ। ਆਓ ਕਬੱਡੀ ਪਾਉਣ ਦੇ ਲਈ ਗੱਭਰੂ ਤਿਆਰ ਹੈ ਹਰਿਆਣੇ ਦੀ ਧਰਤੀ ਦਾ ਸ਼ੋਰਾ ਸੇਵਕ ਝਾੜੋਂ ਦਾ, ਗੁਰੀ ਝਾੜੋਂ ਦਾ, ਦੂਜਾ ਸੇਵਕ ਵੀ ਝਾੜੋਂ ਦਾ, ਦੋ ਸੇਵਕ ਚੈਨ ਸੈੱਟ ਦੇ ਵਿੱਚ ਨੇ, ਪਰ ਇਧਰ ਹਰਿਆਣੇ ਕਾ ਸ਼ੋਰਾ ਅਗਲੀ ਰੇਡ ਪਾਉਂਦਾ ਹੋਇਆ, ਪਰ ਇਧਰ ਕਹਿੰਦੇ ਗੱਭਰੂ ਗੁਰੀ, ਆਓ ਝਾੜੋਂ ਵਾਲਾ ਗੁਰੀ ਕੋਸ਼ਿਸ਼ ਕਰਦਾ ਹੈ ਆਪਣੀ ਟੀਮ ਦੇ ਲਈ, ਕਹਿੰਦੇ ਤੁੰਨ ਕੇ ਜੱਫਾ ਲਾ ਗਿਆ। ਇਹ ਗੁਰੀ ਹੈ ਕਹਿੰਦੇ ਝਾੜੂ ਪਿੰਡ ਵਾਲਾ, ਜਿਹਨੇ ਜੱਫਾ ਲਾਇਆ ਆਪਣੀ ਟੀਮ ਦੇ ਲਈ। ਅਗਲੀ ਕੌਡੀ ਪਾਉਣ ਦੇ ਲਈ ਗੱਭਰੂ ਕਹਿੰਦੇ ਲਵੀ ਆ ਗਿਆ ਅਮਰੀਕਾ ਵੀ ਸਿਫਤ ਗਿਰਾ।
ਗੁਰਸ਼ਾਨ ਵਰਨ ਵੱਲੋਂ ਆ ਕਬੱਡੀ ਇੱਕ ਸੌ ਦੀ ਹੈ, ਮਾਇਆ ਵੀਰ ਦੀ ਨਾਲ ਦੀ ਨਾਲ ਆਪੇ ਦੇ ਦਿਓ ਵੀਰ ਬਣ ਕੇ, ਬਾਅਦ ਚ ਫਿਰ ਇੱਥੇ ਪਲੇਅਰ ਉਲਝੀ ਜਾਂਦੇ ਆ ਸਾਡੇ ਨਾਲ। ਆਹ ਸਾਹਮਣੇ ਪਈ ਹੋਈ ਰੇਡ ਬਾਈ ਪਾਉਂਦੇ ਕਰ ਨਾਲ ਦੀ ਨਾਲ ਉਹ ਬਾਈ ਕੋਲੇ ਗੁਰਸ਼ਾਹ ਉਹ ਨਹੀਂ ਲੈ ਕੇ ਜਾਣਗੇ ਵੀਰੇ, ਉਹ ਖੇਡਦੇ ਆ, ਤੁਸੀਂ ਆਪ ਦੇ ਕੇ ਉਧਰ ਦੀ ਜਾ ਕੇ ਬਾਈ ਬਣ ਕੇ। ਗੁਰਸ਼ਰਨ ਗੁਰਸ਼ਾਨ ਵਰਨ ਵੱਲੋਂ ਇੱਕ ਸੌ ਰੁਪਿਆ ਲਵੀ ਤੋਲਾ ਵਾਲੀ ਹੈ, ਪਰ ਸਾਹਮਣੇ ਚਾਰ ਜਾਫੀ ਇਸ ਸਮੇਂ ਦੇਖਾਂ ਵੀ ਤਿਆਰ ਬਰ ਤਿਆਰ, ਹੁਣ ਕਿਹੜਾ ਜੱਫਾ ਲਾਉਂਦਾ। ਟੀਮ ਇੱਕ ਪਾਸੇ ਝਾੜੋ ਦੀ ਖੇਡਦੀ ਹੈ ਤੇ ਦੂਜੇ ਪਾਸੇ ਕੁਰਾੜ ਵਾਲੇ ਮੁੰਡੇ ਐ। ਢੰਡੋਲੀ ਦੀ ਟੀਮ ਨੂੰ ਬੇਨਤੀ ਆਵੇ ਜੀ, ਆਨੰਦਪੁਰ ਸਾਹਨੇਵਾਲ ਢੰਡੋਲੀ ਪੁੱਜ ਗਈ, ਆਨੰਦਪੁਰ ਸਾਹਨੇਵਾਲ ਵੀ ਪੁੱਜ ਜਾਵੇ। ਜੇ ਦੋਨੋਂ ਆ ਗਈਆਂ ਤਾਂ ਰੇਡਰ ਚੈੱਕ ਕਰ ਲਿਓ ਇੱਕ ਦੂਜੇ ਦੇ, ਜੇ ਦੋਨੋਂ ਆ ਗਈਆਂ ਤਾਂ ਰੇਡਰ ਚੈੱਕ ਕਰ ਲਿਓ। ਲਓ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਗੱਭਰੂ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਚਾਰ ਜਾਫੀ ਹੈ, ਹਰਿਆਣੇ ਤੇ ਪੰਜਾਬ ਦੀ ਟੱਕਰ ਹੈ। ਆਹ Langroi ਦਾ ਅਠੱਤਰਵਾਂ ਖੇਡ ਮੇਲਾ ਮੇਰੇ ਮਿੱਤਰੋ।
ਤੇ ਨੰਬਰ ਇਸ ਸਮੇਂ ਜਾਫੀਆਂ ਦੇ ਹਿੱਸੇ ਜਿਹੜਾ ਜੁੜਦਾ ਹੋਇਆ ਹੈ, ਨੰਬਰ ਜਾਫੀਆਂ ਦੇ ਹਿੱਸੇ ਹੈ। ਲੈ ਵੀ ਬਾਈ ਥੋੜਾ ਹੋਟਰ ਤੋਂ ਪਾਸੇ ਹੋ ਜੀ, ਕਿਉਂਕਿ ਵੀਰ ਨੇ ਹੋਟਰ ਚਲਾਉਣਾ ਹੁੰਦਾ ਗਰਾਊਂਡ 'ਚ ਦੇਖ ਕੇ ਥੋੜਾ ਪਾਸੇ ਹੋ ਜੀ, ਆਪਾਂ ਹੋਟਰ ਤੋਂ। ਪੈ ਗਈ ਰੇਡ ਤੇ ਬੋਲ ਜਸ਼ਨ ਦੇ।
ਵੀਰੇ ਥੋੜਾ ਇਕੱਠ ਘਟਾ ਲਓ ਗਰਾਊਂਡ ਦੇ ਵਿੱਚ ਜਿਹੜੀਆਂ ਟੀਮਾਂ ਖੇਡ ਰਹੀਆਂ ਨੇ, ਇਕੱਠ ਘਟਾ ਲਓ ਜਿਹੜੀਆਂ ਟੀਮਾਂ ਖੇਡ ਰਹੀਆਂ ਨੇ, ਉਹ ਪਲੀਜ਼ ਇਕੱਠ ਘਟਾ ਕੇ ਰੱਖੀਏ, ਕਿਉਂਕਿ ਫਿਰ ਬਾਅਦ ਦੇ ਵਿੱਚ ਔਖਾ ਹੋ ਜਾਣਾਗਾ, ਮੁਸ਼ਕਲ ਖੜੀ ਹੋ ਜਾਣੀ ਆ। ਪੈਂਦੀ ਰੇਡ ਆ ਕਹਿੰਦੇ ਇੱਧਰ ਦੇਖਦੇ ਆ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗਾ। ਝਾੜੋਂ ਦਾ ਗੁਰੀ, ਪਰ ਸੇਵਕ ਝਾੜੋਂ ਵਾਲਾ ਕੋਸ਼ਿਸ਼ ਕਰਦਾ ਹੈ। ਇਹ ਵੀ ਯੂਰਪ ਕਹਿੰਦੇ ਦੋ ਸਾਲਾਂ ਤੋਂ ਖੇਡਦਾ ਆ ਰਿਹਾ, ਬੱਲੇ ਬੱਲੇ ਕਰਵਾਉਂਦਾ ਆ ਰਿਹਾਗਾ। ਸਾਡੇ ਕਹਿੰਦੇ ਲਾਲ ਸਰਪੰਚ ਦਾ ਪੁੱਤਰ ਹੈ ਕਹਿੰਦੇ ਛੋਟਾ ਵੀਰ ਆ ਸਾਡਾ ਮਹਿਕ, ਉੱਚੇ ਤੌਰ ਤੇ ਧੰਨਵਾਦ ਆ। ਜਸ਼ਨ ਗਰੇਵਾਲ ਹੁਣੀ, ਨਵ ਗਰੇਵਾਲ ਹੁਣੀਆਂ ਦਾ ਉੱਚੇ ਤੌਰ ਤੇ ਧੰਨਵਾਦ ਆ। ਪਰ ਅਗਲੀ ਰੇਡ ਗੱਭਰੂ ਪਾਉਣ ਦੇ ਲਈ ਤਿਆਰ ਹੈ ਲਵੀ ਤੋਲਾਵਾਲ ਦਾ, ਚਾਰ ਜਾਫੀ ਕਰਾੜ ਪਿੰਡ ਦੇ, ਹਰਿਆਣਾ ਸਟੇਟ ਹੈ। ਹੁਣ ਪੈਂਦੀ ਰੇਡ ਦੇ ਉੱਤੇ ਮੁੰਡਾ ਪੁੱਠੇ ਪਾਉਣ ਦੀ ਕੋਸ਼ਿਸ਼ ਕਰਦਾ, ਪਰ ਲਵੀ ਭੱਜ ਗਿਆ। ਨੰਬਰ ਝਾੜੋ ਦਾ, ਅਮਨ ਭੁੱਲਣ ਪਿੰਡ ਵਾਲਾ ਅਗਲੀ ਕੌਡੀ ਪਾਉਣ ਦੇ ਲਈ ਤਿਆਰ।
ਅਮਨ ਅਮਨ ਦੀ ਕਬੱਡੀ ਪੈ ਰਹੀ ਹੈ ਕਿ ਅਮਨ ਖੱਤਰੀ ਖੇਡਦਾ ਹਰਿਆਣੇ ਦਾ ਛੋਰਾ, ਉਧਰ ਚਾਰ ਜਾਫੀ ਹੈ। ਹੁਣ ਦੇਖਾਂ ਵੀ ਕੌਣ। ਲੈ ਵੀ ਝਾੜੋ ਵਾਲਿਆ, ਜੇ ਮੈਚ ਜਿੱਤਣਾ ਜੱਫਾ ਚਾਹੀਦਾ ਗੱਭਰੂਆ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਗੱਲ ਜੱਫਿਆਂ ਤੇ ਗੱਲ ਜੱਫਿਆਂ ਤੇ ਮੁੱਕਣੀ ਹੈ। ਅਮਨ ਅੰਕ ਦਾ ਵਾਧਾ ਕਰਦਾ ਹੋਇਆ ਹੈ। ਜਿਹੜਾ
ਅਗਲੇ ਜੱਫੇ ਤੇ
ਜਿਹੜਾ ਸਤਗੁਰ ਰੈਫਰੀ ਨੇ ਨੰਬਰ ਹੋਲਡ ਕੀਤਾ ਸੀ, ਉਹ ਰੈਫਰੀ ਡਿਸੀਜਨ ਹੈ ਜੀ, ਨੋਟ ਕਰ ਲਿਓ, ਜੋ ਰੈਫਰੀ ਨੇ ਫੈਸਲਾ ਕੀਤਾ ਨੰਬਰ ਉਹਦਾ।
ਲਓ ਉਧਰ ਜਗੇਸ਼ ਕਾਲਾ, ਉਹ ਵੀ ਕਹਿੰਦੇ ਜੁੜਿਆ ਹੋਇਆ ਮਹਿਕ ਨਾਲ ਯਾਰੀ ਆ ਜਗੇਸ਼ ਜੱਟ ਕਾਲੇ ਦੇ, ਉਹਦਾ ਵੀ ਧੰਨਵਾਦ ਆ ਸਾਡੇ ਮਹਿਕ ਸਰਪੰਚ ਦੇ ਮਿੱਤਰਾਂ ਦੇ ਵਿੱਚੋਂ ਆ। ਪਰ ਲਵੀ ਰੇਡ ਪਾ ਕੇ ਵਾਪਸ ਮੈਂ ਸਮਾਪਤ। ਜੇਤੂ ਟੀਮ ਝਾੜੋਂ ਪਿੰਡ, ਝਾੜੋਂ ਜੇਤੂ ਹੈ ਜੀ, ਝਾੜੋਂ।
ਹਾਂਜੀ।